ਇਹ ਮੁਕੱਦਮਾ ਟਰੇਸ ਹੋਣ ਦੇ ਨਾਲ ਸਾਨੂੰ ਹੁਣ ਕਾਫੀ ਜਿਹੜੀ ਹੈਗੀ ਹੈ ਰਾਹਤ ਮਿਲੀ ਹੈ ਜਿਹੜੇ ਮੁਲਾਜ਼ਮ ਦੀ, ਔਰ ਤੁਹਾਡੇ ਵੀ ਆਪਣੇ ਪੱਤਰਕਾਰ ਭਰਾਵਾਂ ਦੇ ਜਿਹੜੇ ਹੈਗੇ ਆ, ਅਸੀਂ ਇਹਨਾਂ ਦਾ ਮੁਕੱਦਮੇ ਜਿਹੜੇ ਹੈਗੇ ਆ, ਮੁਕੱਦਮੇ ਦੇ ਵਿੱਚ ਅਸੀਂ ਮੋਟਰਸਾਈਕਲ ਰਿਕਵਰ ਕੀਤੇ। ਜਿਹਦਾ ਵੀ ਕਿਸੇ ਦਾ ਇਹ ਮੋਟਰਸਾਈਕਲ ਹੈਗਾ, ਉਹ ਸਾਡੇ SHO ਸਾਹਿਬ ਨਾਲ ਰਾਬਤਾ ਕਰਕੇ ਤੇ ਡਿਊ ਪ੍ਰੋਸੈਸ ਨੂੰ ਫੋਲੋ ਕਰਦਿਆਂ ਹੋਇਆਂ ਆਪਣੀ ਜਿਹੜੀ ਚੀਜ਼ ਹੈਗੀ ਹੈ ਸਾਡੇ ਕੋਲੋਂ ਇੱਥੋਂ ਲਿਜਾ ਸਕਦਾ, ਸਪੁਰਦਾਰੀ ਤੇ ਜਿਹੜੀ ਚੀਜ਼ ਹੈਗੀ ਹੈ, ਮੋਟਰਸਾਈਕਲ ਜੋ ਵੀ ਉਹਦਾ ਹੈਗਾ ਉਹ ਇੱਥੋਂ ਲਿਜਾ ਸਕਦਾ।
ਸਰ, ਜਿਹੜੇ ਮੋਟਰਸਾਈਕਲ ਬਰਾਮਦ ਹੋਏ ਤੇ ਅੰਮ੍ਰਿਤਸਰ ਸਿਟੀ ਦੇ ਹੋਏ ਨੇ, ਕੋਈ ਸ਼ਹਿਰੋਂ ਵੀ ਬਾਹਰ, ਸ਼ਹਿਰ ਤੋਂ ਬਾਹਰ ਵੀ ਹੋਏ?
ਨਹੀਂ, ਬੇਸਿਕਲੀ ਜਿਹੜੇ ਹੈਗੇ ਆ ਨਾ, ਇਹ ਕੁਛ ਜਿਹੜੇ ਹੈਗੇ ਆ ਕੋਰਟ ਕੰਪਲੈਕਸ ਏਰੀਆ ਦੇ ਵਿੱਚੋਂ, DC office ਦੇ ਵਿੱਚੋਂ ਹੈਗੇ, then company ਬਾਗ ਦੇ ਏਰੀਆ ਦੇ ਵਿੱਚੋਂ ਹੈਗੇ ਆ, ਗੁਰੂ ਨਾਨਕ ਦੇਵ ਹਸਪੀਟਲ ਦੇ ਏਰੀਆ ਚੋਂ ਹੈਗੇ ਆ ਔਰ ਸਦਰ ਦੇ ਏਰੀਆ ਚੋਂ, ਅੰਮ੍ਰਿਤਸਰ ਸ਼ਹਿਰ ਦੇ ਦੋ ਜ਼ੋਨ ਦੇ ਵਿੱਚ ਟਾਰਗੇਟ ਪਾਰਕ।
ਮਤਲਬ ਜਿਹੜੇ ਜ਼ਿਆਦਾ ਪਾਰਕਿੰਗ ਨੂੰ ਟਾਰਗੇਟ ਕਰਦੇ ਜੀ।
ਜਿਹਨੂੰ ਕਿਸੇ ਨੂੰ ਕਹਿ ਤਾ ਵੀ ਇਹ ਮੇਰੀ ਮਦਰ ਬਿਮਾਰ ਹੈਗੀ ਆ, ਤੁਸੀਂ ਮੇਰਾ ਮੋਟਰਸਾਈਕਲ ਰੱਖ ਲਓ, ਮੈਨੂੰ ਇੰਨੇ ਪੈਸੇ ਦੇ ਦਿਓ। ਸੋ ਇਹ ਜਿਹੜੇ ਚੋਰ ਹੁੰਦੇ ਆ, ਇਹਨਾਂ ਦਾ ਵੇਚਣ ਦਾ ਵੀ ਇੱਕ ਜਾਲ ਸਾਜ਼, ਬਟ ਉਹ ਕਿੰਨਾ ਕੁ ਚੀਜ਼ ਉਹ ਸਹੀ ਹੈਗੀ ਆ ਜਾਂ ਕਿੰਨੀ ਕੁ ਨਹੀਂ ਹੈਗੀ, ਉਹ ਤਾਂ ਦੌਰਾਨੇ ਤਫਤੀਸ਼ ਹੀ ਪਤਾ ਲੱਗੂਗਾ। ਸਾਡੇ ਸਿਵਲ ਲਾਈਨ ਨੇ ਬਹੁਤ ਵਧੀਆ ਕੰਮ ਕੀਤਾ। ਟੋਟਲ ਅਸੀਂ ਦੋ ਮੁਕੱਦਮਿਆਂ ਦੇ ਵਿੱਚ ਜਿਹੜੇ ਹੈਗੇ ਆ 25 ਮੋਟਰਸਾਈਕਲ ਅਸੀਂ ਰਿਕਵਰ ਕੀਤੇ ਨੇ, ਔਰ ਇਹਨਾਂ ਦੇ ਵਿੱਚੋਂ ਮੈਂ ਦੱਸਣਾ ਚਾਹਾਂਗਾ ਕਿ ਕੁਝ ਤੁਹਾਡੇ ਪੱਤਰਕਾਰ ਸਾਹਿਬ ਭਾਈਆਂ ਦੇ ਵੀ ਹੈਗੇ ਨੇ, ਬਾਕੀ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਕੋਰਟ ਕੰਪਲੈਕਸ ਦੇ ਵਿੱਚੋਂ ਤੇ DC office ਚੋਂ ਜਿਹੜੇ ਹੈਗੇ ਆ ਚੋਰੀ ਹੁੰਦੇ ਸੀਗੇ। ਇਹ ਮੁਕੱਦਮਾ ਟਰੇਸ ਹੋਣ ਦੇ ਨਾਲ ਸਾਨੂੰ ਹੁਣ ਕਾਫੀ ਜਿਹੜੀ ਹੈਗੀ ਹੈ ਰਾਹਤ ਮਿਲੀ ਹੈ ਜਿਹੜੇ ਮੁਲਾਜ਼ਮ ਦੀ, ਔਰ ਤੁਹਾਡੇ ਵੀ ਆਪਣੇ ਪੱਤਰਕਾਰ ਭਰਾਵਾਂ ਦੇ ਜਿਹੜੇ ਹੈਗੇ ਆ, ਅਸੀਂ ਇਹਨਾਂ ਦਾ ਮੁਕੱਦਮੇ ਜਿਹੜੇ ਹੈਗੇ ਆ, ਮੁਕੱਦਮੇ ਦੇ ਵਿੱਚ ਅਸੀਂ ਮੋਟਰਸਾਈਕਲ ਰਿਕਵਰ ਕੀਤੇ ਨੇ। ਇੱਕ ਮੁਕੱਦਮਾ 30 ਨੰਬਰ ਸਾਡਾ FIR ਦਰਜ ਸੀਗੀ 4/3/24 ਦੀ, ਔਰ ਇਹਦੇ ਵਿੱਚ ਅਸੀਂ ਗੁਰਪਾਲ ਸਿੰਘ ਜਿਹੜਾ ਹੈਗਾ ਅਜਨਾਲੇ ਦਾ ਤੇ ਗੋਪੀ ਜਿਹੜਾ ਹੈਗਾ ਉਹ ਵੀ ਥਾਣਾ ਅਜਨਾਲੇ ਦਾ ਫੜ ਕੇ ਇਹਨਾਂ ਕੋਲੋਂ 10 ਜਿਹੜੇ ਹੈਗੇ ਆ ਮੋਟਰਸਾਈਕਲ ਜਿਹੜੇ ਹੈਗੇ ਆ ਬਰਾਮਦ ਕੀਤੇ ਸੀਗੇ। ਸੈਕੰਡ ਮੁਕੱਦਮਾ ਜਿਹੜਾ ਸਾਡਾ ਹੈਗਾ ਜੀ, ਉਹਦੇ ਵਿੱਚ 52 ਨੰਬਰ ਮੁਕੱਦਮਾ ਹੈਗਾ ਜਿਹੜਾ ਅਸੀਂ ਦਿੱਤਾ ਸੀਗਾ 1 ਤਰੀਕ ਨੂੰ, 1/4 ਨੂੰ। ਇਹਦੇ ਵਿੱਚ ਹਰਸਿਮਰਨ ਤੇ ਹਰਪ੍ਰੀਤ ਸਿੰਘ ਜਿਹੜੇ ਹੈਗੇ ਆ ਗ੍ਰਿਫਤਾਰ ਕੀਤੇ ਆ, ਔਰ ਇਹਨਾਂ ਦੇ ਕੋਲੋਂ ਅਸੀਂ ਜਿਹੜੇ ਹੈਗੇ ਆ 15 ਮੋਟਰਸਾਈਕਲ ਬਰਾਮਦ ਕੀਤੇ ਆ, ਜਿਹਦੇ ਵਿੱਚੋਂ 8 ਮੋਟਰਸਾਈਕਲ ਸਪਲੈਂਡਰ ਹੈਗੇ ਨੇ, ਜਿਹੜੇ ਵਿੱਚੋਂ 2 ਮੋਟਰਸਾਈਕਲ ਜਿਹੜਾ ਹਾਂਡਾ ਸਾਈਨ ਨੇ, ਇੱਕ ਡੀਲੈਕਸ ਮੋਟਰਸਾਈਕਲ ਹੈਗਾ, ਇੱਕ TVS, ਇੱਕ ਸੌਰੀ ਦੋ TVS ਮੋਟਰਸਾਈਕਲ ਹੈਗੇ ਨੇ, ਇੱਕ CT 100 ਤੇ ਇੱਕ ਪਲੈਟੀਨਾ ਮੋਟਰਸਾਈਕਲ ਹੈਗਾ। ਸੋ ਮੇਰੀ ਤੁਹਾਡੇ ਰਾਹੀਂ ਗੁਜ਼ਾਰਿਸ਼ ਹੈਗੀ ਹੈ ਕਿ ਅਸੀਂ ਆਪਣੀ ਵੈਬਸਾਈਟ ਦੇ ਉੱਪਰ ਇਹਨਾਂ ਸਾਰਿਆਂ ਦੇ ਜਿਹੜੇ ਹੈਗੇ ਆ ਇੰਜਨ ਨੰਬਰ, ਚੈਸੀ ਨੰਬਰ ਪਾ ਦੇਵਾਂਗੇ। ਜਿਹਦਾ ਵੀ ਕਿਸੇ ਦਾ ਇਹ ਮੋਟਰਸਾਈਕਲ ਹੈਗਾ, ਉਹ ਸਾਡੇ SHO ਸਾਹਿਬ ਨਾਲ ਰਾਬਤਾ ਕਰਕੇ ਤੇ ਡਿਊ ਪ੍ਰੋਸੈਸ ਨੂੰ ਫੋਲੋ ਕਰਦਿਆਂ ਹੋਇਆਂ ਆਪਣੀ ਜਿਹੜੀ ਚੀਜ਼ ਹੈਗੀ ਹੈ ਸਾਡੇ ਕੋਲੋਂ ਇੱਥੋਂ ਲਿਜਾ ਸਕਦਾ, ਸਪੁਰਦਾਰੀ ਤੇ ਜਿਹੜੀ ਚੀਜ਼ ਹੈਗੀ ਆ, ਮੋਟਰਸਾਈਕਲ ਜੋ ਵੀ ਉਹਦਾ ਹੈਗਾ ਉਹ ਇੱਥੋਂ ਲਿਜਾ ਸਕਦਾ ਹੈ।
ਦੋਸ਼ੀ ਕਿੰਨੇ ਫੜੇ ਸਰ?
ਤੇ ਸਰ ਇਹਨਾਂ ਦਾ
ਦੋਸ਼ੀ 4 ਜੀ, ਟੋਟਲ ਦੋ ਮੁਕੱਦਮਿਆਂ ਦੇ 4 ਫੜੇ ਨੇ।
ਸਰ, ਸਾਰਿਆਂ ਦੀ ਏਜ ਕਿੰਨੀ ਹੈ? ਇਹਦੇ ਚ ਨਾਬਾਲਿਗ ਹੈਗਾ ਜੀ?
ਨਹੀਂ, ਨਾਬਾਲਗ ਨਹੀਂ ਹੈਗਾ, ਇਹਨਾਂ ਸਾਰਿਆਂ ਦੀ ਜੇ ਵੱਖ-ਵੱਖ ਏਜ ਹੈ। ਜਿਹੜਾ ਗੁਰਪਾਲ ਹੈਗੀ ਉਹਦੀ 18 ਸਾਲ ਹੈਗੀ ਹੈ, ਗੋਪੀ ਦੀ 20 ਸਾਲ ਹੈਗੀ ਹੈ ਜੀ ਉਮਰ ਜੀ।
ਸਰ, ਇੱਕ DC office ਦੇ ਵਿੱਚੋਂ ਵੀ ਜਿਹੜੇ ਮੋਟਰਸਾਈਕਲ ਚੋਰੀ ਹੋਏ ਸੀ, ਉਹਦਾ ਵੀ ਇਹਦੇ ਵਿੱਚ ਬੰਦਾ ਫੜਿਆ ਗਿਆ ਜੀ?
ਜੀ ਜੀ ਜੀ, ਇਹਨਾਂ ਮੁਕੱਦਮਿਆਂ ਦੇ ਵਿੱਚ ਜਿਹੜਾ ਹੈਗਾ, ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਗੁਰਪਾਲ ਤੇ ਗੋਪੀ ਵਾਲਾ ਮੁਕੱਦਮਾ, ਇਹ ਜਿਹੜਾ ਹੈਗਾ DC ਦਫ਼ਤਰ ਦੇ ਵਿੱਚੋਂ, ਔਰ ਇਹ ਜਿਹੜੇ ਹੈਗੇ ਜ਼ਿਆਦਾ ਮੋਟਰਸਾਈਕਲ ਜਿਹੜੇ ਸੀਗੇ ਆਪਣੇ DC ਜਿਹੜੇ ਡੀਸੀ ਆਫਿਸ ਔਰ ਜਿਹੜੇ ਕੋਰਟ ਕੰਪਲੈਕਸ ਦੇ ਵਿੱਚੋਂ ਚੋਰੀ ਹੁੰਦੇ ਸੀ, ਉਹਨਾਂ ਦੀ ਬਰਾਮਦਗੀ।
ਜਿਹੜਾ ਸਰ ਡੀਸੀ ਆਫਿਸ ਤੋਂ ਮੋਟਰਸਾਈਕਲ ਚੋਰੀ ਕਰਦਾ ਸੀ, ਉਹਦੇ ਕੋਲ ਕਿੰਨੇ ਮੋਟਰਸਾਈਕਲ ਰਿਕਵਰ ਹੋਏ?
ਦੇਖੋ, ਐਜ਼ ਸੱਚ ਜਿਹੜੀ ਚੀਜ਼ ਤੁਸੀਂ ਪੁੱਛ ਰਹੇ ਹੈਗੇ ਉਹ ਮੈਂ ਹਜੇ ਵੀ ਇਨਵੈਸਟੀਗੇਸ਼ਨ ਸਾਡੀ ਜੁਆਇਨ ਚੱਲ ਰਹੀ ਹੈਗੀ ਹੈ। ਕੱਲੇ ਕੱਲੇ ਬਾਰੇ ਜਿਹੜੀ ਹੈਗੀ ਤਫਤੀਸ਼ ਦੇ ਦੌਰਾਨ ਹੀ ਮੈਂ ਤੁਹਾਨੂੰ ਦੱਸ ਸਕਾਂ ਕੰਪਲੀਟ ਹੋਣ ਤੋਂ ਬਾਅਦ ਚ। ਫਿਲਹਾਲ ਜੋ ਸਾਡੇ ਕੋਲ ਹੈਗਾ 10 ਟੋਟਲ ਇਹਨਾਂ ਕੋਲ ਮੋਟਰਸਾਈਕਲ ਜਿਹੜੇ ਹੈਗੇ ਰਿਕਵਰ ਕੀਤੇ ਨੇ ਦੋਵਾਂ ਦੇ ਕੋਲੋਂ, ਉਹ ਮੈਂ ਦੱਸ ਰਿਹਾ ਤੁਹਾਨੂੰ।
ਸਰ, ਇਹ ਸਾਰੇ ਇੱਕੋ ਗਰੋਹ ਦੇ ਮੈਂਬਰ ਨੇ ਸਾਰੇ ਕਿ ਅਲੱਗ-ਅਲੱਗ ਨੇ ਸਰ?
ਨਹੀਂ, ਇਹ ਵੱਖ-ਵੱਖ ਨੇ ਜੀ।
ਸਰ, ਜਿਹੜੇ ਮੋਟਰਸਾਈਕਲ ਬਰਾਮਦ ਹੋਏ ਤੇ ਅੰਮ੍ਰਿਤਸਰ ਸਿਟੀ ਦੇ ਹੋਏ ਨੇ, ਕੋਈ ਸ਼ਹਿਰੋਂ ਵੀ ਬਾਹਰ, ਸ਼ਹਿਰ ਤੋਂ ਬਾਹਰ ਵੀ ਹੋਏ ਨੇ?
ਨਹੀਂ, ਬੇਸਿਕਲੀ ਜਿਹੜੇ ਹੈਗੇ ਆ ਨਾ ਇਹ ਕੁਛ ਜਿਹੜੇ ਹੈਗੇ ਕੋਰਟ ਕੰਪਲੈਕਸ ਏਰੀਆ ਦੇ ਵਿੱਚੋਂ, ਡੀਸੀ ਆਫਿਸ ਦੇ ਵਿੱਚੋਂ ਹੈਗੇ, then company ਬਾਗ ਦੇ ਏਰੀਆ ਦੇ ਵਿੱਚੋਂ ਹੈਗੇ ਆ, ਗੁਰੂ ਨਾਨਕ ਦੇਵ ਹਸਪੀਟਲ ਦੇ ਏਰੀਆ ਚੋਂ ਹੈਗੇ ਆ ਔਰ ਸਦਰ ਦੇ ਏਰੀਆ ਚੋਂ, ਅੰਮ੍ਰਿਤਸਰ ਸ਼ਹਿਰ ਦੇ ਦੋ ਜ਼ੋਨ ਤੋਂ ਟਾਰਗੇਟ ਪਾਰਕਿੰਗ ਕਰਦੇ ਸੀ।
ਮਤਲਬ ਜਿਹੜੇ ਜ਼ਿਆਦਾ ਪਾਰਕਿੰਗ ਨੂੰ ਟਾਰਗੇਟ ਕਰਦੇ ਸੀ ਜ਼ਿਆਦਾ।
ਅੱਗੇ ਸਰ ਇਹ ਵੇਚਦੇ ਕਿਹਨਾਂ ਨੂੰ, ਕਿਹਨਾਂ ਨੂੰ ਦਿੰਦੇ ਕਿਹਨਾਂ ਨੂੰ ਸੀ ਅੱਗੇ?
ਅੱਗੇ ਵੱਖ-ਵੱਖ ਲੋਕਾਂ ਨੂੰ ਜਿਨ੍ਹਾਂ ਨੂੰ ਹੈਗੇ, ਕਈਆਂ ਨੂੰ ਦਿੱਤੇ ਹੋਏ ਆ, ਜਿਨ੍ਹਾਂ ਵਿਚਾਰਿਆਂ ਨੂੰ ਇਹ ਦੱਸਦੇ ਸੀ ਸਾਡੀ ਆਰਸੀ ਗਵਾਚ ਗਈ ਹੈਗੀ ਆ। ਉਹ ਹੁਣ ਜਿਹੜੀ ਹੈ ਇਸੇ ਕਰਕੇ ਮੈਂ ਕਹਿ ਰਿਹਾ ਨਾ ਹਜੇ ਤਫਤੀਸ਼ ਜਾਰੀ ਹੈਗੀ ਆ, ਉਹ ਪਤਾ ਕਰਨਾ ਕਿ ਉਹਨਾਂ ਦੀ ਇੰਟੈਂਸ਼ਨ ਕੀ ਸੀ। ਜੇ ਤਾਂ ਉਹ ਜਿਹੜੇ ਬੋਨਾਫਾਈਡ ਪਰਚੇਜ਼ਰ ਸੀ ਫਿਰ ਤਾਂ ਨਹੀਂ ਹੈਗੇ, ਜੇ ਉਹਨਾਂ ਨੂੰ ਪਤਾ ਹੈਗਾ ਕਿ ਉਹਨਾਂ ਨੇ ਜਿਹੜੀ ਹੈਗੀ ਚੋਰੀ ਦੀ ਚੀਜ਼ ਖਰੀਦੀ ਹੈ, ਫਿਰ ਉਸ ਹਿਸਾਬ ਨਾਲ ਉਹਨਾਂ ਦੇ ਜਿਹੜੀ ਅਗਲੀ ਪੁੱਛਗਿੱਛ ਕਰਕੇ ਕਾਰਵਾਈ ਕੀਤੀ ਜਾਏਗੀ।
ਸਰ, ਇਹ ਕਿੰਨੇ ਦਾ ਵੇਚਦੇ ਸੀ ਮੋਟਰਸਾਈਕਲ ਅੱਗੇ?
ਪਹਿਲੇ
ਜਿਹੜਾ ਹੁਣ ਤਾਂ ਜਿਹੜਾ ਹੈਗਾ ਉਹ ਜੇ ਲੱਗੀ ਫੱਬੀ ਵਾਲਾ ਹਿਸਾਬ ਹੁੰਦਾ ਹੈ ਚੋਰੀ ਦੀਆਂ ਚੀਜ਼ਾਂ ਦਾ ਹੈ, ਐਸਾ ਤਾਂ ਹਜੇ ਕੋਈ ਪਾਰਟਿਕੂਲਰ ਇਹਨਾਂ ਪ੍ਰਾਈਸ ਟੈਗ ਨਹੀਂ ਹੈਗਾ ਕਿ ਉਸ ਰੇਂਜ 'ਚ ਵੇਚਦੇ ਸੀਗੇ। ਜਿਹਨੂੰ ਜਿਸ ਨੂੰ ਕਿਸੇ ਨੂੰ ਕਹਿ ਤਾ ਵੀ ਇਹ ਮੇਰੀ ਮਦਰ ਬਿਮਾਰ ਹੈਗੀ ਆ, ਤੁਸੀਂ ਮੇਰਾ ਮੋਟਰਸਾਈਕਲ ਰੱਖ ਲਓ, ਮੈਨੂੰ ਇੰਨੇ ਪੈਸੇ ਦੇ ਦਿਓ। ਸੋ ਇਹ ਜਿਹੜੇ ਚੋਰ ਹੁੰਦੇ ਆ, ਇਹਨਾਂ ਦਾ ਵੇਚਣ ਦਾ ਵੀ ਇੱਕ ਜਾਲ ਹੈ, ਬਟ ਉਹ ਕਿੰਨਾ ਕੁ ਚੀਜ਼ ਉਹ ਸਹੀ ਹੈਗੀ ਆ ਜਾਂ ਕਿੰਨੀ ਕੁ ਨਹੀਂ ਹੈਗੀ, ਉਹ ਤਾਂ ਦੌਰਾਨੇ ਤਫਤੀਸ਼ ਹੀ ਪਤਾ ਲੱਗੂਗਾ ਜੀ।
ਸਰ, ਜਿਹੜੇ ਮੋਟਰਸਾਈਕਲ ਬਰਾਮਦ ਕੀਤੇ ਗਏ, ਇਹਨਾਂ ਵਿੱਚੋਂ ਦੀ ਕੋਈ ਮੋਟਰਸਾਈਕਲਾਂ ਦੇ ਵਿੱਚ ਕੋਈ ਵਾਰਦਾਤ ਨੂੰ ਅੰਜਾਮ ਤਾਂ ਨਹੀਂ ਦਿੱਤਾ ਗਿਆ ਕਿਸੇ ਨੇ?
ਦੇਖੋ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸਾਡੀਆਂ ਆਪਰੇਸ਼ਨਲ ਡਿਟੇਲਸ ਹੁੰਦੀਆਂ, ਉਹ ਮੈਂ ਓਪਨਲੀ ਨਹੀਂ ਡਿਸਕਸ ਕਰ ਸਕਦਾ ਜੀ ਤੁਹਾਨੂੰ। ਠੀਕ ਹੈ ਜੀ।
ਸਰ, ਇੱਕ ਮਿੰਟ ਆ, ਖੜੇ ਰਹੋ ਸਾਰੇ।